ਉਹ ਪਿੱਲੀ ਟੁੱਟਦੀ, ਦੂਸਰੀ ਨਹੀਂ ਟੁੱਟਦੀ।
ਸਾਡੇ ਘਰ ਨਾ ਬੱਤੀ ਹੈ, ਨਾ ਪਾਣੀ ਹੈ, ਕੋਈ ਬਹਿਣ ਦੀ ਜਗ੍ਹਾ ਨਹੀਂ ਰਹੀ, ਖਲੋਣ ਦੀ ਜਗ੍ਹਾ ਨਹੀਂ ਰਹੀ। ਕਿੱਥੇ ਬਹੀਏ ਖਲੋਈਏ?
ਹਾਂਜੀ ਭਾਈ, ਨਾਮ ਕੀ ਤੁਹਾਡਾ?
ਮੇਰਾ ਨਾਮ ਮਾਨਵ।
ਭਾਜੀ, ਕੀ ਗੱਲ ਹੋਈ ਆ? ਛੱਤ ਕਹਿੰਦੇ ਕਿਸ ਟਾਈਮ ਡਿੱਗੀ ਸੀ ਤੇ ਪਤਾ ਕਿੱਦਾਂ ਲੱਗਾ?
ਸਵੇਰੇ 5 ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ। ਛੱਤ ਲੈਂਟਰ ਹੈਗਾ ਸੀ ਕਹਿੰਦੇ ਆ, ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ।
ਤਰੇੜਾ।
ਤਰੇੜਾ ਤਰੂੜਾ ਕੁਝ ਨਹੀਂ ਸੀਗੀਆਂ, ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ ਹੈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ, ਬੈੱਡ ਬੁੱਡ ਦਾ ਵੀ।
ਬੈੱਡ ਵੀ ਥੱਲੇ ਆ।
ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ।
ਤੇ ਕੋਈ ਆਪਣਾ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ? ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਇਹੀ ਕਰਦੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਹਾਂਜੀ, ਨਾਮ ਕੀ ਤੁਹਾਡਾ?
ਮੋਨਿਕਾ।
ਆ ਜਿਹੜੀ ਆਪਣਾ ਛੱਤ ਡਿੱਗੀ, ਇਹ ਕਦੋਂ ਡਿੱਗੀ ਸੀ ਤੇ ਆਪਣਾ ਕਿਸ ਟਾਈਮ?
ਇਹ ਸਵੇਰੇ 5 ਵਜੇ ਡਿੱਗੀ ਹੈ। ਮੀਂਹ ਆਇਆ ਤੇ ਸਾਨੂੰ ਪਤਾ ਲੱਗਾ ਸੀ, ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ, ਤੇ ਸਾਨੂੰ ਕੁਛ ਨਹੀਂ ਪਤਾ ਤੇ
ਸੁੱਤੇ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੀ, ਸੁੱਤੇ ਪਏ ਆਵਾਜ਼ ਆਏ ਆ ਤੇ ਉੱਠ ਕੇ ਅਸੀਂ ਆ ਗਏ ਹਾਂ।
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ। ਸਾਰੇ ਸਗੋਂ ਗਲੀ ਵਾਲਿਆਂ ਨੇ ਉਠਾਇਆ ਆ ਕੇ ਕਿ
ਉਠਾਇਆ ਸਾਨੂੰ ਗਲੀ ਵਾਲਿਆਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ। ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ ਫੇਰ ਹੀ ਪਤਾ ਲੱਗੇਗਾ ਸਾਰਾ ਕੁਛ।
ਕੀ ਚਾਹੁੰਦੇ ਹੋ ਆਪਣਾ
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜੀ ਬਹੁਤੀ ਮਦਦ ਕਰਵਾ
ਹੈਲਪ।
ਤੇ ਬਾਲਿਆ ਛੱਤ ਸੀ?
ਦਿਓ। ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ, ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ।
ਹੈਲਪ।
ਸਾਰਾ ਕੁਛ ਅੱਜ ਹੀ ਹੋਇਆ ਹੈ ਰਾਤੀ।
ਇੱਧਰ ਨੂੰ ਹੋ ਜਾ।